ਫਗਵਾੜਾ ਇਲਾਕੇ 'ਚ ਚੋਰ ਬੜੀ ਹੀ ਹੁਸ਼ਿਆਰੀ ਨਾਲ ਚੋਰੀ ਦੀਆਂ ਸਫਲ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਨਾਲ ਜਿੱਥੇ ਇਲਾਕਾ ਵਾਸੀ ਖਾਸੇ ਪਰੇਸ਼ਾਨ ਹਨ, ਉੱਥੇ ਹੀ ਇਹ ਵਾਰਦਾਤਾਂ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਦੀਆਂ ਸ਼ਰੇਆਮ ਹੀ ਧੱਜੀਆਂ ਵੀ ਉਡਾ ਰਹੀਆਂ ਹਨ। ਚੋਰੀ ਦੀ ਇੱਕ ਹੋਰ ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਚਾਹਲ ਨਗਰ ਚੌਂਕ ਫਗਵਾੜਾ ਵਿਖੇ, ਜਿੱਥੇ ਕਿ ਚੋਰਾਂ ਨੇ ਇੱਕ ਪ੍ਰਵਾਸੀ ਮਜ਼ਦੂਰ ਦੇ ਘਰ ਨੂੰ ਨਿਸ਼ਾਨਾ ਬਣਾ ਕੇ ਕੀਮਤੀ ਸਮਾਨ ਤੇ ਨਕਦੀ ਤੇ ਹੱਥ ਸਾਫ਼ ਕਰ ਲਏ ਤੇ ਬੜੀ ਹੀ ਹੁਸ਼ਿਆਰੀ ਨਾਲ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਖੁਰਾਜਾ ਨੇ ਦੱਸਿਆ ਕਿ ਉਹ ਜਦੋਂ ਸਵੇਰੇ ਸਾਢੇ ਕੁ ਦਸ ਵਜੇ ਕੰਮ ਤੋਂ ਘਰ ਵਾਪਸ ਆਈ ਤਾਂ ਦੇਖਿਆ ਕਿ ਘਰ ਦੇ ਜਿੰਦਰੇ ਟੁੱਟੇ ਹੋਏ ਸਨ ਤੇ ਚੋਰ ਘਰ ਵਿੱਚੋਂ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਤੋਂ ਇਲਾਵਾ ਵੀਹ ਹਜ਼ਾਰ ਰੁਪਏ ਦੀ ਨਕਦੀ ਅਤੇ ਮੋਬਾਈਲ ਫੋਨ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ। ਉਨ੍ਹਾਂ ਦੱਸਿਆ ਕਿ ਇਸ ਚੋਰੀ ਨਾਲ ਉਨ੍ਹਾਂ ਦਾ ਭਾਰੀ ਨੁਕਸਾਨ ਹੋ ਗਿਆ, ਜਿਸ ਬਾਰੇ ਫਗਵਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
मेरा नाम है, आधार कार्ड पे खुराजा है मेरा नाम।
अ, खुराजा जी, क्या मामला होगा? तुम्हारा घर का सामान बिखरा पड़ा है ये।
अ, मैं गई थी साढ़े नौ बजे सर काम पे, तो साढ़े नौ बजे ताला तूला लगा के सारा गई मैं। अ, तो उसके बाद जब साढ़े दस बजे जब आई मैं तो सारा खुला पड़ा था। मैं तो हम जैसे ये बोले, मेरा घर वाला बोला कि देखो क्या ताला ताला खोल के गई थी, तो हम कहा नहीं, तो तो हाँ, देखा ताला टूटा पड़ा अलग, पर्दे समेटे हुए फ्रिज पे रखे हुए, प- पर्दा उठा के जब अंदरों बढ़ी तो सारा बिखरा, तो मैं चिल्लाने लगी, हाय मैं तो लुट गई, सारा कुछ मेरा तो गया, कुछ भी नहीं रह गया।
क्या क्या सामान था?
क्या क्या सामान लगे?
अ, मेरा मेरा कान का अरे झाले थे, टोपस सोने का, और मेरा नाक का भी था ऐसे कि मतलब, और गले का एक चैनी था, अंगूठी थी, मतलब ऐसे चांदी की अंगूठी थी, सोने की अंगूठी नहीं था। और पैर की झांझरे थी, अ, बिछुए थे छः जोड़ा।
अच्छा, पैसा वगैरह भी था कोई?
हाँ, पैसे बीस हजार रुपया था और दो मोबाइल।
अच्छा, किसी पे शक कोई?
कोई शक नहीं, कोई हमारे बंदा है ही नहीं, तो कोई शक पे किसी को ना कोई आता जाता।
तो पुलिस आई मौके पर?
मौके पर पुलिस आई है, वो भी देख के अभी देखे हैं सारा कुछ, कहते हैं कि किसी को पता कर लो। किसको पता करें हम? हम कहाँ किसी को जानते हैं, दिहाड़ी वाले बंदे, कोई भी बुलाता है, किसी के दिहाड़ी चले जाते हैं हम लोग।
ਉਧਰ ਪੀਸੀਆਰ ਮੁਲਾਜ਼ਮਾਂ ਨੇ ਇਸ ਚੋਰੀ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਇਹ ਕੰਮ ਕਿਸੇ ਭੇਤੀ ਵਿਅਕਤੀ ਦਾ ਹੈ, ਜਿਸ ਦੀ ਪੁਲਿਸ ਭਾਲ ਕਰ ਰਹੀ ਹੈ।
ਅ, ਮੋਟਰਸਾਈਕਲ ਤੇ ਡਿਊਟੀ ਕਰਦੇ ਹਾਂ ਇੱਥੇ ਤੇ ਅਸੀਂ ਸਾਨੂੰ ਸੂਚਨਾ ਮਿਲੀ ਸੀ, ਅਸੀਂ ਹੁਸ਼ਿਆਰਪੁਰ ਰੋਡ ਤੇ ਮੀਂਹ ਪੈ ਰਿਹਾ ਸੀ, ਅਸੀਂ ਉੱਧਰ ਮੀਂਹ ਦਾ ਕਰਕੇ ਰੁਕ ਗਏ। ਸਾਨੂੰ ਸੂਚਨਾ ਮਿਲੀ ਸੀ ਵੀ ਚਾਹਲ ਨਗਰ ਚੌਂਕ ਦੇ ਵਿੱਚ ਕੋਈ ਪ੍ਰਵਾਸੀ ਮਜ਼ਦੂਰ ਇੱਥੇ ਪਲਾਟ ਦੇ ਵਿੱਚ ਰਹਿੰਦੇ ਆ।
ਤੇ ਉਹ ਇਹ ਕਿਤੇ ਆਪਣੇ ਕੰਮ ਕੰਮ ਦੇ ਸੰਬੰਧੀ ਇਹ ਸਾਢੇ ਕੁ ਨੌ ਵਜੇ ਇੱਥੋਂ ਚਲੇ ਗਏ ਘਰੋਂ ਔਰ ਸਾਢੇ ਦਸ ਵਜੇ ਤੱਕ ਆਏ ਜਦੋਂ ਵਾਪਸ, ਤੇ ਆਣ ਕੇ ਉਹਨਾਂ ਦੀ ਜਿਹੜੀ ਅ, ਆਪਣੇ ਜਿੰਦੇ ਟੁੱਟੇ ਹੋਏ ਸੀਗੇ ਤੇ ਜਿਨ੍ਹਾਂ ਦੇ ਵਿੱਚੋਂ ਕੁਛ ਮੋਬਾਇਲ ਸੀਗੇ, ਕੁਛ ਪੈਸੇ ਸੀਗੇ, ਕੁਛ ਇਹਨਾਂ ਦੇ ਗਹਿਣੇ ਸੀਗੇ, ਉਹ ਚੋਰੀ ਕਰਕੇ ਲੈ ਗਏ।
दोनों मोबाइल ले गए।
ਔਰ ਪਿੱਛੇ ਪਲਾਟ ਸੀਗਾ, ਖਾਲੀ ਪਲਾਟ ਸੀਗਾ, ਤੇ ਉਹ ਉੱਪਰ ਦੀ ਅ, ਆ ਕੇ ਟੱਪ ਕੇ ਤੇ ਜਿੰਦਾ ਤੋੜ ਕੇ ਤੇ ਉਹ ਸਮਾਨ ਇਹ ਲੈ ਗਏ।
ਤੇ ਕੀ ਨਾਮ ਇਹਨਾਂ ਦਾ ਕਲੀਅਰ ਹੋਇਆ ਨਾਮ ਕੋਈ?
ਹਾਂਜੀ, ਇਹ ਦੇ ਅਸੀਂ ਉਹ ਆਪਣੇ ਅ, ਜਿਹੜਾ ਅ, ਕੈਮਰੇ ਲੱਗੇ ਹੋਏ ਆ, ਉਹਨਾਂ ਦੇ ਵਿੱਚ ਦੇਖ ਰਹੇ ਹਾਂ ਅਸੀਂ ਔਰ ਉਹਨਾਂ ਦੀ ਪਛਾਣ ਕਰਕੇ ਜੋ ਹੋਊਗੀ ਅ, ਕਾਨੂੰਨੀ ਕਾਰਵਾਈ ਉੱਤੇ ਕੀਤੀ ਜਾਊਗੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਕਾਰਵਾਈ ਅਸੀਂ ਦੇਖਦੇ ਹਾਂ ਉੱਥੇ ਜਾ ਕੇ, ਕੁਛ ਉਹਨਾਂ ਨੇ ਇਹਨਾਂ ਦੀ ਪਛਾਣ ਕਰਾਵਾਂਗੇ, ਬੰਦਾ ਵੀ ਇਹਨਾਂ ਦਾ ਕੋਈ ਭੇਤੀ ਹੋਵੇ, ਇਹ ਭੇਤੀ ਬੰਦੇ ਦਾ ਕੰਮ ਆ ਕੋਈ ਇਹਨਾਂ ਦਾ।